ਨੀ ਸਾਰੇ ਪਿੰਡ ਵਿੱਚ,
ਸਾਰੇ ਪਿੰਡ ਵਿੱਚ
ਸਾਰੇ ਪਿੰਡ ਵਿੱਚ ਮੱਚ ਗਈ ਅੜੀਓ ਨੀ ਮੇਰੀ ਹੋ ਗਈ ਲੜਾਈ ਮੇਰੀ ਉਹਦੇ ਨਾਲ
ਦੁਹਾਈ ਉਹਦੇ ਨਾਲ ਅੜੀਓ ਨੀ ਹੋ ਗਈ ਲੜਾਈ ਅੜੀਓ।
ਉਹ ਵੀ ਨਿਕਲ ਗਿਆ ਬਾਹਰ, ਮੈਂ ਵੀ ਕੁੰਡਾ ਲਿਆ ਮਾਰ। ਉਹ ਵੀ
ਨਿਕਲ ਗਿਆ ਬਾਹਰ, ਮੈਂ ਵੀ ਕੁੰਡਾ ਲਿਆ ਮਾਰ।
ਉਹਨੇ ਹੌਲੀ ਜਿਹੀ, ਉਹਨੇ ਉਹਨੇ ਹੌਲੀ ਜਿਹੀ ਕੁੰਡੀ ਖੜਕਾਈ ਮੇਰੀ
ਹੌਲੀ ਜਿਹੀ, ਅੜੀਓ ਨੀ ਉਹਦੇ ਨਾਲ ਹੋ ਗਈ ਲੜਾਈ ਅੜੀਓ ਨੀ ਮੇਰੀ ਉਹਦੇ ਨਾਲ ਅੜੀਓ।
ਹੋ ਗਈ ਲੜਾਈ ਸਾਰੇ ਪਿੰਡ ਵਿੱਚ,
ਸਾਰੇ ਪਿੰਡ ਵਿੱਚ, ਪਿੰਡ ਵਿੱਚ ਮੱਚ ਗਈ ਦੁਹਾਈ ਅੜੀਓ ਨੀ ਮੇਰੀ ਹੋ ਗਈ ਲੜਾਈ ਅੜੀਓ ਨੀ ਮੇਰੀ
ਸਾਰੇ ਉਹਦੇ ਨਾਲ ਉਹਦੇ ਨਾਲ ਹੋ ਗਈ ਪਤਾ ਨਹੀਂ ਮੈਂ ਉਹ ਵੀ ਚਾਰ ਚੁਬਾਰੇ ਸੁੱਤਾ, ਮੈਂ ਵੀ ਸੁੱਤੀ ਵਿਹੜੇ ਵਿੱਚ।
ਲੜਾਈ ਅੜੀਓ।
ਉਹ ਵੀ ਚਾਰ ਚੁਬਾਰੇ ਸੁੱਤਾ, ਮੈਂ ਵੀ ਸੁੱਤੀ ਵਿਹੜੇ ਵਿੱਚ। ਉਹ ਵੀ ਰਿਹਾ ਬਾਜ਼ਾਰ, ਉਹ ਵੀ ਰਿਹਾ ਬਾਜ਼ਾਰ, ਮੈਂ ਵੀ ਪਈ ਰਹੀ ਖੇਤੀ। ਉਹ ਵੀ ਰਿਹਾ ਬਾਜ਼ਾਰ, ਮੈਂ ਵੀ ਪਈ ਰਹੀ ਖੇਤੀ।
ਨਹੀਂ, ਠੀਕ ਬਾਤ।
ਦੋਨਾਂ ਨੂੰ ਨਾ ਨੀਂਦ, ਦੋਨਾਂ ਨੂੰ ਨਾ ਆਈ ਸਾਰੀ ਰਾਤ ਅੜੀਓ ਨੀ ਮੇਰੀ ਉਹਦੇ ਨਾਲ ਹੋ ਗਈ ਲੜਾਈ
ਅੜੀਓ ਨੀ ਮੇਰੀ ਉਹਦੇ ਨਾਲ ਹੋ ਗਈ ਲੜਾਈ ਅੜੀਓ ਨੀ।
ਸਾਰੇ ਪਿੰਡ ਵਿੱਚ, ਸਾਰੇ ਪਿੰਡ ਵਿੱਚ, ਸਾਰੇ
ਪਿੰਡ ਵਿੱਚ ਮੱਚ ਗਈ ਦੁਹਾਈ
ਅੜੀਓ ਨੀ ਮੇਰੀ ਉਹਦੇ
ਨਾਲ ਹੋ ਗਈ ਲੜਾਈ ਅੜੀਓ ਉਹਦੇ ਨਾਲ ਹੋ ਗਈ ਲੜਾਈ ਅੜੀਓ।
ਨੀ ਮੇਰੀ ਗੁੱਸੇ ਵਿੱਚ ਮੈਨੂੰ ਥੋੜਾ ਆ ਗਿਆ ਬੁਖਾਰ, ਇੰਨੇ ਵਿੱਚ ਉਹਨੇ ਛੱਡ ਦਿੱਤੇ ਸਾਰੇ ਹਥਿਆਰ। ਗੁੱਸੇ ਵਿੱਚ ਮੈਨੂੰ ਥੋੜਾ ਆ ਗਿਆ ਬੁਖਾਰ, ਇੰਨੇ ਵਿੱਚ ਉਹਨੇ ਛੱਡ ਦਿੱਤੇ ਸਾਰੇ ਹਥਿਆਰ। ਉਹ ਤੇ ਸ਼ਹਿਰੋਂ ਜਾ ਕੇ, ਉਹ ਤੇ ਦਿੱਲੀਓਂ ਜਾ ਕੇ, ਉਹ ਤੇ ਸ਼ਹਿਰੋਂ ਜਾ ਕੇ ਲੈ ਕੇ ਆ ਗਿਆ ਦਵਾਈ ਅੜੀਓ ਨੀ ਮੇਰੀ ਮੁੱਕ ਗਈ ਸਾਰੀ ਲੜਾਈ ਹੋ ਗਈ ਸੁਲ੍ਹਾ
ਅੜੀਓ ਨੀ ਮੇਰੀ ਸਫਾਈ ਅੜੀਓ ਨੀ ਮੇਰੀ ਮੁੱਕ ਗਈ ਸਾਰੀ ਲੜਾਈ ਅੜੀਓ ਨੀ ਸਾਡੀ ਹੋ ਗਈ ਸੁਲ੍ਹਾ ਸਫਾਈ ਅੜੀਓ।